ਮਹਾਰਾਜ ਸਾਹਿਬ ਅੱਜ ਦੇ ਦਿਨ ਸਾਧ ਸੰਗਤ ਜੀ ਸਤਿਗੁਰੂ ਹਰਿਰਾਇ ਸਾਹਿਬ ਜੀ ਦਾ ਅਵਤਾਰ 1687 ਬਿਕਰਮੀ ਦਾ ਹੈ, ਜਿਨ੍ਹਾਂ ਸਤਿਗੁਰਾਂ ਨੂੰ ਗੁਰਤਾ ਗੱਦੀ ਨੂੰ ਪਾ ਕੇ ਸਾਧ ਸੰਗਤ ਜੀ ਸਤਿਗੁਰੂ ਜੀ ਨੂੰ ਪੁੱਛਿਆ ਕਿ ਮਹਾਰਾਜ ਸਾਨੂੰ ਕੀ ਹੁਕਮ ਹੈ ਜੰਗ ਦੀ ਬਾਬਤ? ਮਹਾਰਾਜ ਬੜੇ ਖੁਸ਼ ਹੋਏ, ਪਰਖਿਆ ਕਿ ਯੋਧੇ ਹਨ ਇਹ। ਉਸ ਵੇਲੇ ਪਰਖ ਕੇ ਖੁਸ਼ ਹੋ ਕੇ ਕਹਿਣ ਲੱਗੇ, ਤੁਸੀਂ ਜੰਗ ਨਹੀਂ ਕਰਨਾ, ਤੁਸੀਂ ਸ਼ਾਂਤ ਚਿੱਤ ਰਹਿਣਾ ਹੈ। ਸੱਚੇ ਪਾਤਸ਼ਾਹ ਗਰੀਬ ਨਵਾਜ਼ ਹੁਕਮ ਕੀ ਹੈ? ਕਹਿੰਦੇ 2200 ਸਵਾਰ ਸਨੱਧ ਬੱਧ ਹਰ ਵਕਤ ਬਣਾ ਰੱਖਣਾ ਹੈ ਅਤੇ ਇਸ ਪ੍ਰਕਾਰ ਸ਼ਾਂਤਮਈ ਚ ਰਹਿਣਾ ਹੈ। ਮਹਾਰਾਜ ਜੇ ਕੋਈ ਦੁਸ਼ਮਣ ਚੜ੍ਹ ਕੇ ਆਵੇ, ਮਹਾਰਾਜ ਕਹਿੰਦੇ ਜਿਹੜਾ ਚੜ੍ਹ ਕੇ ਆਊ ਉਹ ਖੱਪ ਜੂਗਾ, ਤੁਹਾਡੇ ਤੇ ਪਹੁੰਚ ਨਹੀਂ ਸਕੇਗਾ। ਇਹ ਸਾਡੇ ਬਚਨ ਦਾ ਪਹਿਰਾ ਰਹੇਗਾ। ਇਵੇਂ ਹੋਇਆ ਸਾਧ ਸੰਗਤ ਜੀ। ਗੁਰੂ ਸਾਹਿਬ ਜੀ ਨੇ ਕਿ ਗੁਰਤਾ ਗੱਦੀ ਕੀਤੀ, ਔਰੰਗਜ਼ੇਬ ਨੇ ਬਹੁਤ ਸੂਬੇ ਚੜ੍ਹਾਏ ਮਹਾਰਾਜ ਤੇ ਹਮਲੇ ਕਰਨ ਵਾਸਤੇ। ਕੋਈ ਰਾਹ ਦੇ ਵਿੱਚ ਦਾਲ ਨਾਲ ਮਰ ਗਿਆ, ਕੋਈ ਪੇਟ ਕਾਫਰ ਤੇ ਮਰ ਗਿਆ, ਉਹ ਕੋਈ ਵੀ ਸੂਬਾ ਕੀਰਤਪੁਰ ਸਾਹਿਬ ਤੱਕ ਨਹੀਂ ਪਹੁੰਚ ਸਕਿਆ। ਇੱਕ ਵਾਰੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਿਸ ਵਕਤ ਮਾਲਵੇ ਦੇ ਵਿੱਚ ਬਖਸ਼ ਕੇ ਗੁਰੂ ਸਾਹਿਬ ਮਹਾਰਾਜ ਵਸਾ ਕਰਕੇ ਮਹਾਰਾਜ ਸਾਹਿਬ ਜੀ ਆ ਰਹੇ ਸਨ, ਉਸ ਵਕਤ ਸਾਹਿਬ ਸੰਗਤ ਜੀ ਇਹ ਜੱਸਾ ਜਿਹੜਾ ਮਹਾਰਾਜ ਸਾਹਿਬ ਦਾ ਚੌਰਦਾਰ ਸੀ, ਉਸ ਮਸਕਰੀ ਕਰਨ ਤੋਂ ਭਾਈ ਗੌਰੇ ਦੀ ਜਿਹੜੀ ਮਾਤਾ ਸੀ ਮਤੇਈ, ਉਸ ਦੇ ਤਾਈਂ ਮਸਕਰੀ ਕਰਨ ਤੋਂ ਉਹ ਬਰਾੜਾਂ ਤੋਂ ਮਰਵਾ ਦਿੱਤਾ ਸੀ। ਉਹ ਮਰਵਾਉਣ ਤੋਂ ਗੁਰੂ ਸਾਹਿਬ ਨਾਰਾਜ਼ ਹੋਏ ਸਨ ਕਿ ਦੋਸ਼ ਉਹਦਾ ਥੋੜ੍ਹਾ ਸੀ, ਮਸਕਰੀ ਸੀ, ਵੀ ਜਾਨੋਂ ਮਾਰਤਾ ਚੰਗਾ ਨਹੀਂ ਕੀਤਾ। ਉਹਨੂੰ ਸਰਾਫ ਦੇ ਦਿੱਤੇ ਸਨ। ਉਹ ਸਰਾਫਾਂ ਨੂੰ ਬਖਸ਼ਾਉਣ ਵਾਸਤੇ ਮਹਾਰਾਜ ਦੇ ਮਗਰ ਮਗਰ ਆ ਰਿਹਾ ਸੀ। ਇਸੇ ਪ੍ਰਕਾਰ ਭਾਈ ਕਾਲੇ ਦੇ ਭਤੀਜੇ ਜਿਹੜੇ ਸੀ, ਉਹ ਗੁਰੂ ਮਹਾਰਾਜ ਸਾਹਿਬ ਦੇ ਹਜ਼ੂਰ ਪੇਟ ਵਜਾਇਆ ਉਹਨਾਂ ਨੇ। ਪੇਟ ਵਜਾਉਣ ਤੋਂ ਮਹਾਰਾਜ ਸਾਹਿਬ ਜੀ ਕਿ ਕੀ ਮੰਗਦੇ ਆ ਕਾਲਿਆ? ਕਹਿੰਦੇ ਇਹਨਾਂ ਦੇ ਪਿਤਾ ਕਰਮਚੰਦ ਸੀ, ਉਹ ਗੁਜ਼ਰ ਗਿਆ ਹੈ, ਮੈਂ ਇਹਨਾਂ ਦੀ ਹੁਣ ਪਾਲਣਾ ਕਰਦਾ ਹਾਂ, ਇਹ ਢਿੱਡੋਂ ਭੁੱਖੇ ਰਹਿੰਦੇ ਆ। ਮਹਾਰਾਜ ਕਹਿੰਦੇ ਚੰਗਾ, ਇਹ ਜਿਹੜਾ ਤੇਰਾ ਚੱਕਿਆ ਨਾ ਉੱਤੇ ਸੰਦਲੀ, ਇਹਦਾ ਨਾਮ ਫੂਲ ਹੈ, ਫੂਲ ਕੀ ਬਖਸ਼ਿਸ਼ ਹੋਵੇਗੀ ਅਤੇ ਇਹ ਸੰਦਲੀ ਦੇ ਜਮਨਾ ਧੋਏ ਪਾਣੀ ਪੀਣਗੇ ਜਿਹੜਾ ਚੱਕਿਆ ਉੱਚਾ। ਇਹ ਪਟਿਆਲੇ ਆਏ ਹੋਏ ਸਾਧ ਸੰਗਤ ਜੀ ਭਾਈ ਤਲੋਕ ਸਿੰਘ ਜੀ ਹੋਇਆ। ਗੁਰੂ ਦਸਵੇਂ ਪਾਤਸ਼ਾਹ ਦੇ ਚਮਕੌਰ ਸਾਹਿਬ ਸਾਹਿਬਜ਼ਾਦਿਆਂ ਦੇ ਸੰਸਕਾਰ ਦੀ ਸੇਵਾ ਇਹਨਾਂ ਨੇ ਕੀਤੀ। ਰਸਤਾਂ ਦੇ ਗੱਡੇ ਦੌਨੇ ਸਾਹਿਬ ਲੈ ਕੇ ਮਹਾਰਾਜ ਦੇ ਪਾਸ ਪਹੁੰਚੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਸੰਦਲੀ ਦਾ ਬੇਟਾ ਜਿਹੜਾ ਸੀ ਫੂਲ ਪਿਆਂਦਾ ਤਰਲੋਕਾ ਹੋਇਆ, ਜਿਹੜਾ ਅੰਮ੍ਰਿਤਸਰ ਤੋਂ ਤਰਲੋਕ ਸਿੰਘ ਹੋਇਆ। ਤੇ ਦੂਜਾ ਜਿਹੜਾ ਛੋਟਾ ਥੱਲੇ ਖੜਾ ਸੀ ਉਹ ਲੋਹੀਆ ਸੀ, ਲੋਹੇ ਰੰਗ ਦਾ ਭੂਰੇ ਰੰਗ ਦਾ ਸੀ, ਉਹਦਾ ਨਾਮ ਲੋਹੀਆ ਸੀ। ਉਹਦਾ ਨਾਮ ਸਾਧ ਸੰਗਤ ਜੀ ਉਹਦਾ ਪੁੱਤਰ ਅੱਗੇ ਰਾਮ ਸਿੰਘ ਹੋਇਆ। ਰਾਮ ਸਿੰਘ ਦੇ ਪੁੱਤਰ ਅੱਗੇ ਇੱਕ ਤਾਂ ਨਾਭੇ ਵਾਲੇ ਹੋਏ ਚੌਧਰੀ ਖਿਤਾਬ ਵਾਲੇ ਤੇ ਇੱਕ ਸੰਗਰੂਰਾਂ ਵਾਲੇ ਹੋਏ। ਇਹਨਾਂ ਨੂੰ ਮਹਾਰਾਜ ਸਾਹਿਬ ਰਾਜ ਬਖਸ਼ਿਆ। ਇਸ ਪ੍ਰਕਾਰ ਅਨਾਥਾਂ ਨੂੰ ਰੰਕਾਂ ਨੂੰ ਰਾਜ ਬਖਸ਼ਿਆ ਗੁਰੂ ਹਰਿਰਾਇ ਸਾਹਿਬ ਨੇ। ਬਖਸ਼ਿਸ਼ ਕੀਤੀ, ਜਿਨ੍ਹਾਂ ਦੀ ਬਖਸ਼ਿਸ਼ ਕਦੇ ਰਾਜ ਨਹੀਂ ਸੀ ਹੋਇਆ, ਉਹਨਾਂ ਨੂੰ ਰਾਜ ਬਖਸ਼ਿਆ ਗਰੀਬ ਨਵਾਜ਼ ਜੀ ਨੇ। ਹੁਣ ਵੀ ਜਿਹੜਾ ਉਹਨਾਂ ਦਾ ਰਾਜ ਸੀ, ਇਹਨਾਂ ਨੂੰ ਮੁਲਕ ਦੇ ਰਾਜ ਵਿੱਚ ਆਪ ਰਲਾ ਦਿੱਤਾ ਹੈ, ਪਰ ਇਹਨਾਂ ਦੀਆਂ ਰਿਆਸਤਾਂ ਅੰਗਰੇਜ਼ ਹੀ ਨਹੀਂ ਖੋਹ ਸਕੇ, ਕਾਇਮ ਸਨ। ਇਸੇ ਪ੍ਰਕਾਰ ਇਸੇ ਪ੍ਰਕਾਰ ਸਾਧ ਸੰਗਤ ਜੀ ਫਿਰ ਇਹਦੇ ਜੋ ਕਾਲਾ ਸੀ ਉਹ ਆਪਦੇ ਪੁੱਤਰ ਉਹਦੀ ਘਰਵਾਲੀ ਨੂੰ ਕਿਹਾ ਕਿ ਤੂੰ ਭਤੀਜਿਆਂ ਨੂੰ ਦਵਾ ਕੇ ਲਿਆਇਆ, ਬਾਦਸ਼ਾਹ ਕਿਉਂ ਖੁਸ਼ ਹੋਇਆ, ਤੇਰੇ ਪੁੱਤ ਦਾ ਮਾਮਲਾ ਹੀ ਭਰਨਗੇ। ਫਿਰ ਪੁੱਤ ਨੂੰ ਸਿਖਾ ਕੇ ਲਿਆ, ਮਹਾਰਾਜ ਦੇ ਕੋਲੇ ਪੇਟ ਵਜਾਇਆ। ਮਹਾਰਾਜ ਕਹਿੰਦੇ ਕਾਲਿਆ ਕੀ ਮੰਗਦਾ? ਕਹਿੰਦੇ ਜੀ ਇਹ ਵੀ ਭੁੱਖਾ ਰਹਿੰਦਾ। ਸਤਿਗੁਰੂ ਜੀ ਕਹਿੰਦੇ ਇਹ ਵੀ ਆਪ ਦੀ ਮਾਰੀ ਆਪ ਖਾਣਗੇ, ਬਾਹੀਆ ਹੋਇਆ। ਸਾਧ ਸੰਗਤ ਜੀ ਹੁਣ ਤੱਕ ਸਰਕਾਰੀ ਮਾਮਲਾ ਨਹੀਂ ਮਾਫੀ ਦੇ ਪਟੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਬਖਸ਼ਿਸ਼ਾਂ ਸੱਤਵੇਂ ਪਾਤਸ਼ਾਹ ਰੰਕਾਂ ਨੂੰ ਰਾਜ ਦਿੱਤੇ, ਬਖਸ਼ਿਸ਼ਾਂ ਕੀਤੀਆਂ। ਇਸ ਪ੍ਰਕਾਰ ਜਿਨ੍ਹਾਂ ਦੀ ਕੋਈ ਕਦੇ ਰਾਜ ਨਹੀਂ ਸੀ ਹੋਇਆ ਉਹਨਾਂ ਨੂੰ ਰਾਜ ਬਖਸ਼ਿਆ। ਲੰਗਰ ਚਲਾਉਣ ਦੀ ਮਰਜ਼ਾਦਾ ਆਪ ਦੱਸੀ ਕਿ ਜਦੋਂ ਕਵੇਲਾ ਹੋ ਜੇ, ਜਦੋਂ ਕੋਈ ਯਤਨ ਨਾ ਰਹੇ, ਕਵੇਲੇ ਜਿਹੜਾ ਭੁੱਖਾ ਆਵੇ ਉਹਦੀ ਜਿਹੜਾ ਸੇਵਾ ਕਰੇ ਉਹ ਲਾਂਗਰੀ ਹੈ। ਇਸ ਪ੍ਰਕਾਰ ਮਹਾਰਾਜ ਬਚਨ ਕੀਤੇ। ਫਿਰ ਲੰਗਰ ਦੀ ਸੇਵਾ ਆਪ ਬੜੀ ਪਵਿੱਤਰਤਾ ਨਾਲ ਪੋਚਾ ਦੇ ਕੇ ਲੰਗਰ ਬਣਵਾਇਆ ਕਰਦੇ। ਸੱਚੇ ਪਾਤਸ਼ਾਹ ਸੋਧ ਦਾ ਲੰਗਰ ਬਣਾਇਆ ਕਰਦੇ, ਮਾਸ ਆਦਿ ਕੋਈ ਲੰਗਰ 'ਚ ਬਣਨ ਦੀ ਆਗਿਆ ਨਹੀਂ ਸੀ। ਇਸ ਪ੍ਰਕਾਰ ਦਾ ਲੰਗਰ ਗੁਰੂ ਸੱਤਵੇਂ ਪਾਤਸ਼ਾਹ ਚਲਾਇਆ ਕਰਦੇ। ਜਾਨਵਰਾਂ ਨੂੰ ਪਕੜ ਕੇ ਲਿਆਇਆ ਕਰਦੇ, ਬਾਗ ਵਿੱਚ ਉਹਨਾਂ ਦੀ ਪਾਲਣਾ ਕਰਿਆ ਕਰਦੇ, ਮਾਰਿਆ ਨਾ ਕਰਦੇ। ਇਹ ਸੱਤਵੇਂ ਪਾਤਸ਼ਾਹ ਨਿਯਮ ਸੀ। ਸ੍ਰੀ ਸ਼ਸਤਰਧਾਰੀ ਸਤਿਗੁਰੂ ਸੱਚੇ ਪਾਤਸ਼ਾਹ ਇਸ ਪ੍ਰਕਾਰ ਦੀ ਮਰਿਆਦਾ ਸੱਤਵੇਂ ਪਾਤਸ਼ਾਹ ਵਰਤਦੇ ਰਹੇ। ਅਤੇ ਇਸੇ ਪ੍ਰਕਾਰ ਇੱਕ ਬਿਰਧ ਮਾਈ ਪ੍ਰਸਾਦੇ ਦੋ ਮਿਹਨਤ ਕਰਕੇ ਪਕਾ ਕੇ ਲਿਆਈ ਤੇ ਮਹਾਰਾਜ ਸਾਹਿਬ ਸ਼ਿਕਾਰ ਚੜ੍ਹ ਰਹੇ ਸਨ। ਜਿਸ ਵੇਲੇ ਸ਼ਿਕਾਰ ਚੜ੍ਹ ਰਹੇ ਸਨ, ਰਸਤੇ ਵਿੱਚੋਂ ਮਾਈ ਸੰਕੋਚ ਵੀ ਗੁਰੂ ਸਾਹਿਬ ਦਾ ਘੋੜੇ ਚੜ੍ਹੇ ਆਉਂਦੇ ਹੈ। ਉਸ ਵੇਲੇ ਮਹਾਰਾਜ ਕਹਾ ਮਾਈ ਸਾਨੂੰ ਬੜੀ ਭੁੱਖ ਲੱਗੀ ਹੈ, ਦੇ ਪ੍ਰਸਾਦ। ਉਹ ਪ੍ਰਸਾਦਾ ਲੈ ਕੇ ਘੋੜੇ ਚੜ੍ਹਿਆ ਨਹੀਂ ਸਕਦੇ ਆ। ਸਿੱਖਾਂ ਨੂੰ ਸ਼ੰਕਾ ਹੋ ਗਈ, ਮਹਾਰਾਜ ਸਾਨੂੰ ਭੁੱਖ ਲੱਗਦੀ ਹੈ ਸ਼ਿਕਾਰ ਚੜ੍ਹਨ ਵੇਲੇ। ਪ੍ਰਸਾਦਾ ਤਿਆਰ ਕਰਕੇ ਦੂਏ ਦਿਨ ਉਵੇਂ ਲਾਂਗਰੀ ਖੜੇ ਹੋ ਗਏ ਪ੍ਰਸਾਦਾ ਲੈ ਕੇ, ਮਹਾਰਾਜ ਪ੍ਰਸਾਦ ਛਕੋ। ਮਹਾਰਾਜ ਕਹਿੰਦੇ ਉਹ ਪਵਿੱਤਰਤਾ ਵੇਲੇ ਕਿਵੇਂ ਲੰਗਰ ਛਕ ਲਈਏ, ਹੱਥ ਨਹੀਂ ਧੋਤੇ, ਘੋੜੇ ਤੇ ਚੜ੍ਹੇ ਤੁਰੇ ਜਾਂਦੇ, ਮਹਾਰਾਜ ਕੱਲ੍ਹ ਛਕਿਆ ਸੀ। ਮਹਾਰਾਜ ਕਹਿੰਦੇ ਉਸਦਾ ਪ੍ਰੇਮ ਇਹੋ ਜਿਹਾ ਸੀ, ਉਹਨੂੰ ਕਿਰਤ ਆਪ ਕੀਤੀ ਸੀ, ਹੱਥੀਂ ਕੁੱਟਿਆ ਸੀ, ਪੀਠਾ ਸੀ ਤੇ ਫਿਰ ਮਿਹਨਤ ਕਰਕੇ ਦੋ ਪ੍ਰਸਾਦੇ ਪਕਾ ਕੇ ਲਿਆਈ ਸੀ। ਜੇ ਉਹਦੀ ਭਾਵਨਾ ਨਾ ਪੂਰੀ ਕਰਦੇ ਕਿਵੇਂ ਪੂਰੀ ਹੁੰਦੀ? ਇਹ ਸੁਣ ਕੇ ਸਿੱਖਾਂ ਨਮਸਕਾਰ ਕੀਤੀ। ਇਸ ਪ੍ਰਕਾਰ ਭਾਈ ਬੋਂਦਾ ਸਿੰਘ ਕਾਬਲ ਵਿੱਚ ਪ੍ਰਚਾਰ ਕਰਨ ਵਾਸਤੇ ਭੇਜਿਆ ਸੀ, ਜਿਹਨੂੰ ਉੱਥੇ ਧਿਆਨ ਨਾਲ ਗੁਰੂ ਸਾਹਿਬ ਦੇ ਚਰਨ ਪਕੜ ਲਏ ਸੀ। ਗੁਰੂ ਸਾਹਿਬ ਕੀਰਤਪੁਰ ਸਾਹਿਬ ਬੈਠੇ ਹਿੱਲ ਨਹੀਂ ਸਕਦੇ ਦੀਵਾਨ ਤੋਂ। ਲਾਂਗਰੀ ਸਿੰਘ ਹੱਥ ਜੋੜਦਾ ਕਿ ਪ੍ਰਸਾਦ ਤਿਆਰ ਹੈ। ਸਤਿਗੁਰੂ ਜੀ ਨੇ ਕਿਹਾ ਸਿੱਖ ਭਾਈ ਚਰਨ ਛੱਡੇ ਤਾਂ ਉੱਠਾਂਗੇ। ਇਹੋ ਜਿਹੇ ਕੌਂਤਕ ਜਿਹਨਾਂ ਸਤਿਗੁਰਾਂ ਨੇ ਕੀਤੇ ਹੈ।
ਇਸੇ ਪ੍ਰਕਾਰ ਬਾਣੀ ਦਾ ਅਦਬ ਗੁਰੂ ਸਾਹਿਬ ਜੀ ਨੇ ਬੇਅੰਤ ਸਿੱਖਾਂ ਨੂੰ ਸਿਖਾਉਣਾ ਕੀਤਾ। ਸਤਿਕਾਰ ਇੱਕ ਦਿਨ ਸੱਚੇ ਪਾਤਸ਼ਾਹ ਪਲੰਘ ਤੇ ਬਿਰਾਜੇ ਹੋਏ ਹਨ। ਗਰੀਬ ਨਵਾਜ ਪਲੰਘ ਤੇ ਬਿਰਾਜੇ ਹੋਇਆਂ ਦੇ ਪਾਸ ਸਿੱਖ ਆ ਕੇ Kirtan ਕਰਦੇ ਬਾਹਰੋਂ ਆਏ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਲੇਟੇ ਜਾਣ ਕੇ ਸੰਕੋਚ ਗਏ ਤੇ ਗੁਰੂ ਮਹਾਰਾਜ ਸਾਹਿਬ ਬਿਰਾਜੇ ਹੋਏ ਹੈ। ਫਿਰ ਕੋਲੇ ਬੈਠ ਕੇ Kirtan ਕਰਨ ਲੱਗ ਗਏ। ਜਦੋਂ ਮਹਾਰਾਜ ਸਾਹਿਬ ਨੇ ਆਵਾਜ਼ ਸੁਣੀ, ਕਾਹਲੀ ਨਾਲ ਪਲੰਘ ਤੋਂ ਉੱਠੇ। ਪਲੰਘ ਤੋਂ ਉੱਠ ਕੇ ਸੱਚੇ ਪਾਤਸ਼ਾਹ ਜੀ ਦੇ ਗੋਡੇ ਦੇ ਉੱਤੇ ਚੋਟ ਲੱਗੀ। ਉਸ ਵੇਲੇ ਜਦੋਂ ਬਾਹੀ ਲੱਗੀ ਗੋਡੇ ਤੇ ਮੰਜੇ ਦੀ, ਸਤਿਗੁਰੂ ਸੱਚੇ ਪਾਤਸ਼ਾਹ ਦਾ ਸਿੱਖ ਗੋਡਾ ਘੁੱਟਣ ਲੱਗ ਗਏ, ਬੇਨਤੀ ਕਰਦੇ ਮਹਾਰਾਜ ਇੰਨਾ ਕਾਹਲੀ ਨਾਲ ਆਪ ਕਿਉਂ ਉੱਠੇ?
ਮਹਾਰਾਜ ਕਹਿਣ ਲੱਗੇ, ਸਿੱਖੋ ਤੁਸੀਂ ਨੀਵੇਂ ਥਾਂ ਬੈਠ ਕੇ ਬਾਣੀ ਪੜ੍ਹਦੇ ਸੀ, ਇਹ ਸਤਿਗੁਰੂ ਨਾਨਕ ਦੇਵ ਦਾ ਰੂਪ ਬਾਣੀ ਹੈ, ਇਸ ਬਾਣੀ ਦਾ ਸਤਿਕਾਰ ਜੇ ਅਸੀਂ ਨਾ ਕਰਾਂਗੇ ਤਾਂ ਹੋਰ ਕੌਣ ਕਰੂਗਾ? ਸਿੱਖਾਂ ਨੂੰ ਕਿਹਾ, ਸੱਚੇ ਪਾਤਸ਼ਾਹ ਬਾਣੀ ਦਾ ਭੈ ਕਿਵੇਂ ਕਰਨਾ ਚਾਹੀਦਾ? ਮਹਾਰਾਜ ਨੇ ਕਿਹਾ, Gurbani ਭੈ ਜਿਨਹਿ ਧਾਰਾ, ਜਾਣੋ ਸੋ ਨਹੀਂ ਸਿੱਖ ਹਮਾਰਾ। ਜਿਨ Gurbani ਦਾ ਭੈ ਨਹੀਂ ਧਾਰਿਆ ਉਹ ਸਾਡਾ ਸਿੱਖ ਨਹੀਂ, ਅਸੀਂ ਉਹਦੇ ਗੁਰੂ ਨਹੀਂ। ਇਸ ਪ੍ਰਕਾਰ ਮਹਾਰਾਜ ਸਾਹਿਬ ਬਚਨ ਕੀਤੇ, ਸਿੱਖਾਂ ਨੂੰ ਬਾਣੀ ਦਾ ਅਦਬ ਸਿਖਾਇਆ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਬਾਣੀ ਦਾ ਸਤਿਕਾਰ ਸਿਖਾਉਂਦਿਆਂ ਹੋਇਆਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਪੁੱਛਿਆ, ਮਹਾਰਾਜ ਸਾਹਿਬ ਤੋਂ ਬਾਣੀ ਦੀ ਧਾਰਨਾ ਤਾਂ ਹੁੰਦੀ ਨਹੀਂ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਬਾਣੀ ਪੜ੍ਹ ਜ਼ਰੂਰ ਲੈਂਦੇ ਅਸੀਂ, ਸਾਡੀ ਕਿਵੇਂ ਕਲਿਆਣ ਹੋਵੇਗੀ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਸਿੱਖੋ ਕੱਲ੍ਹ ਨੂੰ ਉੱਤਰ ਦਿਆਂਗੇ। ਦੂਸਰੇ ਦਿਨ ਵਰਖਾ ਪਈ, ਵਰਖਾ ਪਈ ਤੇ ਗੁਰੂ ਮਹਾਰਾਜ ਸਾਹਿਬ ਸਵਾਰ ਹੋ ਕੇ ਬਾਹਰ ਗਏ। ਬਾਹਰ ਗਏ ਤਾਂ ਕਥੇਰੇ ਉੱਤੇ ਮਹਾਰਾਜ ਸਾਹਿਬ ਜੀ ਜਾ ਕੇ ਖੜ੍ਹ ਗਏ। ਫਿਰ ਕਹਿਣ ਲੱਗੇ, ਮਹਾਰਾਜ ਇੱਥੇ ਕੋਈ ਬਾਗ ਨਹੀਂ, ਕੋਈ ਪਹਾੜੀ ਨਹੀਂ, ਇੱਥੇ ਆਪ ਕਿਉਂ ਖੜ੍ਹ ਗਏ ਹੋ, ਸੁੰਨਸਾਨ ਹੈ। ਮਹਾਰਾਜ ਕਹਿੰਦੇ, ਉੱਤਰ ਦੇਣ ਵਾਸਤੇ ਖੜੋਤੇ ਹੈ। ਉਹ ਵੇਖੋ ਜਿਹੜੀ ਸਿੱਖੋ ਠੀਕਰੀ ਚਮਕਦੀ ਉਹ ਚੱਕ ਕੇ ਲਿਆਓ। ਠੀਕਰੀ ਸਿੱਖਾਂ ਨੂੰ ਚਮਕਦੀ ਚਮਕ ਕੇ ਲਿਆਂਦੀ ਚੱਕ ਕੇ। ਮਹਾਰਾਜ ਕਹਿੰਦੇ, ਭਾਈ ਇਹ ਠੀਕਰੀ ਚਮਕਦੀ ਕਿਉਂ ਹੈ? ਕਹਿਣ ਲੱਗੇ, ਮਹਾਰਾਜ ਇਹ ਠੰਡੇ ਭਾਂਡੇ ਦੀ ਠੀਕਰੀ ਹੈ, ਜਿਸ ਵੇਲੇ ਜਦੋਂ ਇਹ ਨਗਰ ਵਸਦਾ ਸੀ ਉਸ ਵੇਲੇ ਇਹਦੇ ਵਿੱਚ ਘਿਓ ਪਾਇਆ ਗਿਆ ਸੀ ਇਸ ਭਾਂਡੇ ਵਿੱਚ। ਇਹ ਹੁਣ ਵਰਖਾ ਦੇ ਹੋਣੇ ਕਰਕੇ ਗਰਦੇ ਦੀ ਸਾਰੀ ਧੋਤੀ ਗਈ ਹੈ, ਸੂਰਜ ਦੇ ਪ੍ਰਕਾਸ਼ ਪੈਣੇ ਕਰਕੇ, ਕਿਰਨਾਂ ਪੈਣੇ ਕਰਕੇ ਉਹਦੀ ਧੁੰਦਿਆਈ ਚਮਕਦੀ ਹੈ ਘਿਓ। ਮਹਾਰਾਜ ਕਹਿੰਦੇ ਹੁਣ ਤਾਂ ਇਹਦੇ 'ਚ ਹੈ ਨਹੀਂ। ਕਹਿੰਦੇ ਜਦੋਂ ਕਿ ਨਗਰ ਵਸਦਾ ਸੀ, ਕਹਿੰਦੇ ਮਹਾਰਾਜ ਉਦੋਂ ਹੀ ਸੀ, ਫਿਰ ਇਹ ਧੁੰਦਿਆਈ ਕਿਉਂ ਰਹੇਗੀ? ਮਹਾਰਾਜ ਭਾਂਡਾ ਵੀ ਠੰਡਾ ਸੀ। ਹਜ਼ੂਰ ਨੇ ਉਸ ਵੇਲੇ ਕਿਹਾ, ਸਿੱਖੋ ਇਸ ਪ੍ਰਕਾਰ ਹੈ, ਜਿਸ ਹਿਰਦੇ 'ਚ Gurbani ਪੈ ਜਾਵੇਗੀ ਭਾਵੇਂ ਕਮਾਈ ਨਹੀਂ ਜਾਂਦੀ, ਉਹ ਅੰਤ ਨੂੰ ਜਦੋਂ ਮੌਤ ਦਾ ਸਮਾਂ ਰੂਪੀ ਵਰਖਾ ਪਵੇਗੀ ਉਸ ਵੇਲੇ ਅੰਤ ਵੇਲੇ ਇਹ ਸੂਰਜ ਦੀ ਰੋਸ਼ਨੀ ਵਾਂਗੂ ਅੰਦਰੋਂ ਚਮਕ ਕੇ ਆਵੇਗੀ ਤੇ ਜੀਵ ਦੇ ਤਾਂ ਹੀ ਜੰਮਾਂ ਤੋਂ ਛੁਡਾ ਲਵੇਗੀ। ਇਹੀ ਜੀ ਬਾਣੀ ਪੜ੍ਹੀ ਹੋਈ ਐਵੇਂ ਨਹੀਂ ਜਾਵੇਗੀ। ਸੌ ਸੌ ਜਨਮ ਦਾ ਜਿਹੜਾ ਕਰਮ ਕੀਤਾ ਹੋਇਆ ਇੱਕ ਦਿਨ ਦੇ Nitnem ਦੇ ਨਾਲ ਉਹ ਸਾਰੇ ਮਾੜੇ ਕਰਮ ਮਿਟ ਜਾਂਦੇ ਆ, ਚੰਗੇ ਕਰਮ ਫਲਦਾਇਕ ਹੋ ਜਾਂਦੇ ਆ। ਐਸਾ Nitnem ਹੈ ਜਿਹੜਾ ਹਰ ਰੋਜ਼ ਦਾ ਕਰਨਾ ਬਾਣੀ ਦਾ। ਸੁਣ ਕੇ ਸਿੱਖਾਂ ਨੂੰ ਮੱਥਾ ਟੇਕਿਆ, ਕਿਉਂ ਭਾਈ ਜਿਵੇਂ ਠੀਕਰੀ ਚਮਕ ਆਈ ਹੈ ਐਂ ਉਹਦੇ ਅੰਦਰ ਮਹਾਰਾਜ ਦਾ ਭਜਨ ਜਿਹੜੀ ਬਾਣੀ ਹੈ ਪੜ੍ਹੀ ਹੋਈ ਉਹ ਚਮਕ ਆਵੇਗੀ ਤੇ ਜਮਾਂ ਤੋਂ ਉਸ ਨੂੰ ਛੁਡਾ ਲਵੇਗੀ। ਇਸ ਪ੍ਰਕਾਰ ਦੀਆਂ ਬੇਅੰਤ ਸਿੱਖਿਆ ਗੁਰੂ ਹਰਿਰਾਇ ਸਾਹਿਬ ਨੇ ਦਿੱਤੀਆਂ। ਫਿਰ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਾਰੇ ਸਿੱਖਾਂ ਨੂੰ ਸੁਰਜੀਤ ਕੀਤਾ। ਇੱਕ ਬ੍ਰਾਹਮਣ ਦਾ ਪੁੱਤਰ ਸੀ, ਉਹ ਗੁਜ਼ਰ ਗਿਆ, ਮਹਾਰਾਜ ਦੇ ਬੂਹੇ ਲਿਆ ਕੇ ਪਾਤਾ ਉਸਨੇ। ਜਿਸ ਵੇਲੇ ਬੂਹੇ ਅੱਗੇ ਮਹਾਰਾਜ ਸਾਹਿਬ ਦੇ ਪਾਤਾ, ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਵਕਤ ਸਾਧ ਸੰਗਤ ਜੀ ਕੋਈ ਬਚਨ ਨਾ ਕੀਤਾ। ਕਹਿੰਦੇ ਜੀ ਇਸ ਨੂੰ ਜਿਉਂਦਾ ਕਰੋ ਆਪ। ਗੁਰੂ ਮਹਾਰਾਜ ਸਾਹਿਬ ਕਹਿੰਦੇ ਬਈ ਕਰਤਾਰ ਦੀ ਨੇਕ ਹੈ। ਅਖੀਰ ਜਦੋਂ ਬਾਹਰੇ ਸਿਫਾਰਸ਼ਾਂ ਕਰਨ ਲੱਗੇ, ਮਹਾਰਾਜ ਕਹਿੰਦੇ ਭਾਈ ਤੁਸੀਂ ਸਿਫਾਰਸ਼ਾਂ ਕਰਦੇ ਐਂ ਕਰੋ, ਅਸੀਂ ਪ੍ਰਾਣ ਇਹਦੇ ਵਿੱਚ ਮਰੇ 'ਚ ਕਿਹਦੇ ਪਾ ਦਈਏ, ਕੋਈ ਆਦਮੀ ਪ੍ਰਾਣ ਦਿਓ, ਅਸੀਂ ਉਹਨੂੰ ਜਿਉਂਦਾ ਕਰ ਦਿੰਦੇ ਹਾਂ। ਸੁਣ ਕੇ ਸਾਰੇ ਨੀਵੀਆਂ ਪਾ ਕੇ ਮਰਨਾ ਕੋਈ ਵੀ ਨਾ ਕਿਸੇ ਨੇ ਪਸੰਦ ਕੀਤਾ। ਭਾਈ ਭਗਤੂ ਦਾ ਜੀਵਨ ਨਾਮੇ ਪੁੱਤਰ ਸੀ। ਉਸ ਭਾਈ ਦੇ ਭਗਤੂ ਦੇ ਜੀਵਨ ਨਾਮੇ ਪੁੱਤਰ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਵੀ ਤੀਜਾ ਬਚਨ ਹੋਇਆ ਮਨਾ ਪ੍ਰਾਣ ਕਿਹੜਾ ਸਦਾ ਕਾਇਮ ਰਹਿਣੇ ਹੈ, ਇਹ ਸਤਿਗੁਰੂ ਦੇ ਬਚਨਾਂ ਦੇ ਪ੍ਰਾਣ ਦੇਣੇ ਚਾਹੀਦੇ ਹੈ। ਤੰਬੂ 'ਚ ਜਾ ਕੇ ਭਾਈ ਨੇ ਜੱਸਾ ਦਾ ਪਾਠ ਕਰਕੇ ਭਾਈ ਜੀਵਨ ਨੇ ਆਪਣਾ ਜੀਵਨ ਦੇ ਦਿੱਤਾ। ਉਹ ਬ੍ਰਾਹਮਣ ਦਾ ਪੁੱਤ ਜਿਉਂਦਾ ਹੋ ਗਿਆ। ਬੜੇ ਜੈ ਜੈਕਾਰ ਦੀਆਂ ਧੁਨੀਆਂ ਵੱਜ ਗਈਆਂ। ਮਹਾਰਾਜ ਜੀ ਬ੍ਰਾਹਮਣ ਦਾ ਪੁੱਤਰ ਜਿਉਂਦਾ ਹੋ ਗਿਆ। ਸਤਿਗੁਰੂ ਸਾਹਿਬ ਕਹਿਣ ਲੱਗੇ ਭਈ ਕਿਉਂ ਪ੍ਰਾਣ ਦਿੱਤੇ ਹੈ? ਫਿਰ ਡਿਊਟੀਦਾਰ ਤੋਂ ਪੁੱਛਿਆ ਕਿ ਭਾਈ ਭਗਤੂ ਦਾ ਪੁੱਤਰ ਮਾਰਾ ਭਾਈ ਜੀਵਨ ਜੀ ਇੱਧਰ ਗਏ ਸਨ। ਇਸ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਕਿਹਾ ਜਾ ਕੇ ਵੇਖੋ। ਜੋ ਵੇਖਿਆ ਭਾਈ ਚੜ੍ਹਾਈ ਕਰੀ ਪਿਆ। ਮਹਾਰਾਜ ਨੇ ਕਿਹਾ ਵੇਖ ਸਾਡੇ ਪੁੱਤਰ ਨੂੰ ਚੜ੍ਹਾਈ ਕਰਕੇ ਬ੍ਰਾਹਮਣ ਦੇ ਪੁੱਤਰ ਨੂੰ ਜਿਉਂਦਾ ਕਰਾਇਆ, ਇਹ ਚੰਗਾ ਕੰਮ ਕੀਤਾ। ਇਸ ਪ੍ਰਕਾਰ ਫਿਰ ਭਾਈ ਜੀਵਨ ਨੂੰ ਵਰ ਦਿੱਤੇ, ਉਹਦਾ ਪੁੱਤਰ ਸੰਤ ਰਾਮ ਹੋਇਆ, ਬੜਾ ਉਹ ਸ਼ਕਤੀ ਵਾਲਾ ਹੋਇਆ। ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਇਹਨਾਂ ਦੀ ਬੰਸ ਚੱਲੀ ਭਾਈ ਭਗਤੂ ਦੀ ਅੱਗੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਨੇ ਬੇਅੰਤ ਕੌਂਤਕ ਕੀਤੇ।